ਭਾਈ ਜੀ ਜਦੋਂ ਆਏ ਆ ਉਹ ਵਲੇ ਫਾੜੇ ਆਉਂਦਿਆਂ ਨੂੰ ਇਹ ਵਾਕਾ ਹੋ ਚੁੱਕਾ ਸੀ ਤੇ ਇੱਥੇ ਮਤਲਬ ਲੈਣਾ ਪਈਆਂ ਸੀ ਐਂਬੂਲੈਂਸਾਂ ਡੀਕਦੇ ਡੀਕਦੇ ਆ ਬਲੋਕਾਂ ਨੇ ਕੱਢੀਆਂ ਪਿੰਡ ਵਾਲਿਆਂ ਨੇ ਕੱਢ ਕੁੱਢ ਕੇ ਤੇ ਲੱਦੇ ਲੁੱਦੇ ਆ ਜੀ ਬਾਅਦ ਚ ਮੁਲਾਜ਼ਮ ਆਏ ਆ ਕਿੰਨੀ ਦੇਰ ਬਾਅਦ ਮੁਲਾਜ਼ਮ ਆਏ ਦੇ ਐਕਸੀਡੈਂਟ ਤੋਂ ਕਿੰਨੀ ਦੇਰ ਬਾਅਦ ਮੁਲਾਜ਼ਮ ਆਏ ਇਹ ਕੋਈ 20 ਮਿੰਟ 20 ਮਿੰਟ ਲੱਗੀ ਜਣੇ ਉੱਧਾ ਕਿੰਨੇ ਦੇ ਕਰੀਬ ਤੇ ਫਿਰ ਜਦੋਂ ਮੁਲਾਜ਼ਮ ਆਏ ਐਂਬੂਲੈਂਸ ਉਸ ਤੋਂ ਬਾਅਦ ਆਈਆਂ ਤਾਂ ਪਹਿਲਾਂ ਆਈਆਂ ਨਹੀਂ ਜੀ ਬਾਤ ਚਾਹੀਆਂ ਕਿ ਕਿੰਨੇ ਕੇ ਬੰਦੇ ਮਰੇ ਹੋਣਗੇ ਕਿੰਨੇ ਜਖਮੀ ਹੋਏ ਨੇ ਜੀ 5 7 ਇੱਕ ਬੱਚਾ ਤੇ ਇੱਕ ਜਨਾਨੀ ਜਿਹੜੀ ਹੀ ਉਹਦੀ ਮਾਂ ਉਹ ਹੀ ਵੇਖੇ ਆ ਮੋਕੇ ਤੇ ਮਰੀ ਜੀ ਤੇ ਜ਼ਖਮੀ ਕਿੰਨੇ ਕੁ ਵੇਖੇ ਜੀ ਜ਼ਖਮੀ ਤੇ ਬਹੁਤ ਜ਼ਿਆਦਾ ਹੈ ਜੀ 5 ਐਂਬੂਲੈਂਸਾਂ ਲਦ ਲਦ ਕੇ ਜੀ ਤੁਹਾਨੂੰ ਕੀ ਲੱਗ ਕਿੰਨੇ ਕੁ ਮਰੇ ਹੋਣਗੇ ਕੋਈ 6 7 ਹੋਣਗੇ ਜੀ ਤੇ ਕੀ ਕਸੂਰ ਕਿਹਦਾ ਸਮਝਦੇ ਤੁਸੀਂ ਭਾਈ ਜੰਦੇ ਆ ਜੀ ਆ ਜਿਹੜਾ ਟਰੱਕ ਵਾਲਾ ਇਹ ਵੀ ਗਲਤ ਹੱਥ ਮੋੜਨ ਡਿਆ ਇਹਦਾ ਹੱਕ ਬਣਦਾ ਹੈ ਅਗਲੇ ਬੰਨਿਓ ਮੋੜਨ ਦਾ ਹਾਂਜੀ ਤੇ ਬੱਸ ਬਹੁਤ ਤੇਜ਼ ਹੈ ਤੇ ਬੱਸ ਬਹੁਤ ਤੇਜ਼ ਆਈ ਵੇਖੋ ਸ਼ੀਤਾ ਹੀ ਪੁੱਟੀਆਂ ਗਈਆਂ ਉਹਦੇ ਵਿੱਚ ਸਰ ਕੀ ਮਾਮਲਾ ਆਇਆ ਜੀ ਇੱਥੇ ਇਹ ਮਾਮਲਾ ਇਦਾਂ ਹੋਇਆ ਜੀ ਇੱਕ ਟਿਪਰ ਜਿਹੜਾ ਕਿ ਬਟਾਲੇ ਸਾਈਡ ਤੋਂ ਅਮਰਸਰ ਨੂੰ ਜਾ ਰਿਹਾ ਸੀ ਤੇ ਪਿੱਛੇ ਹੀ ਇੱਕ ਬੱਸ ਜਿਹੜੀ ਆ ਉਹ ਵੀ ਬਟਾਲੇ ਸਾਈਡ ਤੋਂ ਅਮਰਸਰ ਨੂੰ ਜਾ ਰਹੀ ਸੀ ਜੋ ਗੋਪਾਲਪੁਰੇ ਦੇ ਕੋਲ ਆ ਕੇ ਤੇ ਇਹਨਾਂ ਨੇ ਜਿਹੜੀ ਆ ਟਿਪਰ ਟਿਪਰ ਵਾਲੇ ਡਰਾਈਵਰ ਨੇ ਅਚਾਨਕ ਜਦੋਂ ਕੱਟ ਲਿਆ ਯੂ ਟਰਨ ਲਈ ਤਾਂ ਪਿੱਛੋਂ ਜਿਹੜੀ ਬੱਸ ਆ ਰਹੀ ਸੀ ਉਹ ਇੱਕਦਮ ਉਹਦੇ ਵਿੱਚ ਜਾ ਕੇ ਟਕਰਾਈ ਆ ਜਿਹਦੇ ਨਾਲ ਕਾਫੀ ਜ਼ਿਆਦਾ ਜਿਹੜੇ ਆ ਪਸੰਜੀਰ ਜਿਹੜੇ ਬੱਸ 'ਚ ਬੈਠੇ ਸੀ ਉਹ ਇੰਜਰਡ ਹੋਏ ਆ ਔਰ ਅਸੀਂ ਆ ਥੋੜੀ ਦੇਰ ਪਹਿਲੇ ਹੀ ਇਹ ਜਿਹੜਾ ਇਨਸੀਡੈਂਟ ਹੋਇਆ ਤੇ ਮੌਕੇ ਤੇ ਪਹੁੰਚੇ ਆ ਆ ਐਸਐਚਓ ਕਥੂ ਨੰਗਲ ਨਾਲ ਹੈ ਨਾਲ ਫੋਰਸ ਹੈ ਆਪਣੀ ਤੇ ਆਪਾਂ ਵਾਦ ਤੋਂ ਬਾਅਦ ਜਿੰਨੇ ਵੀ ਜਿੰਨੇ ਇੰਜਰਡ ਹੋਏ ਲੱਗਦਾ ਇੰਜਰਡ ਜਿੰਨੇ ਵੀ ਪਰਸਨ ਹੋਏ ਆ ਸਾਰਿਆਂ ਨੂੰ ਆਪਾਂ ਕਿਉਂਕਿ ਹਲੇ ਗਿਣਤੀ ਦਾ ਪਤਾ ਨਹੀਂ ਲੱਗ ਸਕਿਆ ਉਹਨਾਂ ਨੂੰ ਆਪਾਂ ਅਲੱਗ-ਅਲੱਗ ਜਿਹੜੇ ਵੈਕੂਲਾਂ ਦੇ ਵਿੱਚ ਪਾ ਕੇ ਤੇ ਅੰਮ੍ਰਿਤਸਰ ਇਲਾਜ ਲਈ ਭੇਜਿਆ ਹੈ ਸਰ ਜਿਸ ਤਰ੍ਹਾਂ ਹਮੇਸ਼ਾ ਐਕਸੀਡੈਂਟ ਟ੍ਰਾਲੀਆਂ ਨਾਲ ਹੀ ਹੁੰਦੇ ਐ ਇਸ ਤਰ੍ਹਾਂ ਨਾਲ ਹੁੰਦੇ ਐ ਅਗਾਂਹ ਵਾਸਤੇ ਕਿਸ ਤਰ੍ਹਾਂ ਇਹਨਾਂ ਨੂੰ ਦੇਖੋ ਜੀ ਇਹ ਜਿਹੜਾ ਜੋ ਵੀ ਹੋਇਆ ਵਾ ਇਹ ਬਹੁਤ ਮਤਲਬ ਮਾੜੀ ਘਟਨਾ ਹੋਈ ਆ ਤੇ ਜੋ ਵੀ ਸਖਤ ਜਿਹੜਾ ਐਕਸ਼ਨ ਜਿਹੜਾ ਹੈ ਇਹਨਾਂ ਦੇ ਖਿਲਾਫ ਜਿਹੜਾ ਲਿਆ ਜਾਏਗਾ ਜਿਹੜਾ ਟ੍ਰਿਪਰ ਦਾ ਜਿਹੜਾ ਡਰਾਈਵਰ ਸੀ ਆ ਕੱਗਾ ਕੀ ਨਾ ਕੱਗਾ ਸੌਰਵ ਦੀਨਦਰ ਸਿੰਘਾ ਕੁਮਾਰ ਸਰੋਵਰ ਜੀ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ ਆਈ ਸਰ ਮੈਂ ਡਿਊਟੀ ਕਰਦਾ ਹਾਂ ਮੈਂ ਸਰ ਨਾਲ ਬਟਾਲੇ ਹੁੰਦਾ ਪਿਆ ਸੀ ਕਿਹੜੀ ਬੱਤ ਸੀ ਐਬੀਟੀਸੀ ਵਾਲਿਆਂ ਦੇ ਕੀ ਹੋਇਆ ਜੀ ਆ ਇੱਥੋਂ ਜਿਹੜਾ ਕਥੂ ਨੰਗਲ ਦਾ ਪਿਆ ਐਬੀਟੀਸੀ ਵਾਲੇ ਬੱਸ ਨੇ ਉੱਥੋਂ ਸਪੀਡ ਛੱਡੀ ਦੀ ਪੂਰੀ ਉਹਨੇ ਇਹਨਾਂ ਨੂੰ ਕਿਹਾ ਵੀ ਹੈ ਕਿ ਘੱਟ ਕਰ ਲੈ ਸਵਾਰੀਆਂ ਨੇ ਵੀ ਕਿਹਾ ਇਹਨੇ 150 ਚੱਕੀ ਦੀ ਅਗਲਾ ਜਿਹੜਾ ਉਹ ਸਾਰਾ ਉੱਡਿਆ ਜਿਹੜੇ ਅਗਲੇ ਹੈਗੇ 5 6 ਉਹ ਨਹੀਂ ਉੱਥੇ ਹੈਗੇ ਉਹਦੇ ਵਿੱਚ ਹੀ ਤੁਰ ਗਏ ਨੇ ਤੇ ਬਾਕੀ ਜਿਹੜੇ ਪਿੱਛੇ ਵਾਲੇ ਹੀ ਉਹ ਬਚ ਗਏ ਨੇ ਕਿੰਨੇ ਕਿ ਜਿੰਨੇ ਜਿਹੜੇ ਮਰੇ ਹੋਣਗੇ ਕਿੰਨੇ ਕਿ ਜ਼ਖਮੀ ਹੋਏ 6-7 ਮਰੇ ਨੇ ਬਾਕੀ ਸਾਰੇ ਅਗਲੇ ਫਰੰਟ ਵਾਲੀ ਅਦੀਵਾਸ ਜਿਹੜੀ ਉਹ ਜ਼ਖਮੀ ਹੈ ਜਿਹੜੇ 5ਵੇਂ 6ਵੇਂ ਤੋਂ ਪਿੱਛੇ ਹੈਗੇ ਸੀ ਉਹ ਭੱਜ ਗਏ ਨੇ ਕਸੂਰ ਕਿਹਦਾ ਸਮਝਦੇ ਬੀਕ ਬੱਸ ਬੈਠੇ ਸੀ ਕਿਹਦਾ ਕਸੂਰ ਬੱਸ ਵਾਲੇ ਦਾ ਜ਼ਿਆਦਾ ਹੈ ਅੰਨੇ ਵੀ ਟੁੱਟਨ ਕੀਤੀ ਹੈ 70 ਇਹਦਾ ਲਾ ਦਿਓ ਟੈਂਕਰ ਦਾ ਤੇ 30 ਬੱਸ ਦਾ ਲਾ ਲੋ ਤੇ ਉਹ ਜਿਹੜਾ ਡਰਾਈਵਰ ਉਹ ਬਚ ਗਿਆ ਕਿ ਮਰ ਗਿਆ ਹੋਵੇ ਡਰਾਈਵਰ ਹੁਣ ਉਹਨਾਂ ਨੂੰ ਪਤਾ ਆ ਜਾਂ ਤੇ ਉਹਨਾਂ ਫੜ ਕੇ ਬਾਹਰ ਕੱਢਿਆ ਗਿਆ ਸੀ ਬਸ ਕੁਛ ਸੀ ਠੀਕ ਜਿਹਾ ਬਿਲਕੁਲ ਹਾਂ ਥੋੜੀ ਬਹੁਤੀ ਲੱਗੀ ਸੱਟ ਬਾਕੀ ਉਹ ਕਰ ਦਿਆਂਦੇ ਫੇ